ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਜਦੋਂ ਪਿਛਲੇ ਸਾਲ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਭਰੀ ਸਭਾ 'ਚ ਇਹ ਗੱਲ ਆਖੀ ਸੀਗੀ ਕਿ ਜੇ ਸਾਡੀ ਸਰਕਾਰ ਦੌਰਾਨ ਕੁਝ ਸਾਥੋਂ ਗਲਤੀਆਂ ਹੋ ਗਈਆਂ, ਸਾਡੀ ਸਰਕਾਰ ਵੇਲੇ, ਸਾਡੇ ਪ੍ਰਸ਼ਾਸਨ ਵੇਲੇ ਜੇ ਸਾਥੋਂ ਕੁਝ ਗਲਤੀਆਂ ਹੋਈਆਂ ਤਾਂ ਸੰਗਤ ਸਾਨੂੰ ਜਿਹੜਾ ਉਹ ਮਾਫ ਕਰ ਦੇਵੇ। ਉਸ ਤੋਂ ਬਾਅਦ ਇਹ ਕਿਆਸਰਾਈਆਂ ਸ਼ੁਰੂ ਹੋ ਗਈਆਂ ਸੀਗੀਆਂ ਕਿ ਜਿਹੜੇ ਸੁਖਦੇਵ ਸਿੰਘ ਢੀਂਡਸਾ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੁੰਦੇ ਸੀਗੇ, ਮੰਤਰੀਆਂ ਦੇ ਅਹੁਦੇ ਤੇ ਰਹੇ, ਲੋਕ ਸਭਾ ਤੱਕ ਪਹੁੰਚੇ, ਲੋਕ ਸਭਾ ਦੇ ਵਿੱਚ ਵੀ ਜਦੋਂ ਵਾਜਪਾਈ ਦੀ ਗਵਰਨਮੈਂਟ ਸੀਗੀ ਉਸ ਵੇਲੇ ਮੰਤਰੀ ਵੀ ਰਹੇ, ਤਾਂ ਇਹ ਗੱਲਾਂ ਸਾਹਮਣੇ ਆਉਣ ਲੱਗ ਪਈਆਂ ਸੀਗੀਆਂ ਕਿ ਸੁਖਦੇਵ ਸਿੰਘ ਢੀਂਡਸਾ ਜਿਹੜੇ ਆ ਇਹ ਇੱਕ ਵਾਰ ਫੇਰ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਜੁਆਇਨ ਕਰ ਸਕਦੇ ਆ, ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਨੂੰ ਭੰਗ ਕਰਕੇ ਇੱਕ ਵਾਰ ਫੇਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆ ਸਕਦੇ ਆ। ਹੁਣ ਅੱਜ ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਜਿਹੜਾ ਉਹ ਵਿਰਾਮ ਲੱਗ ਗਿਆ। ਵਿਰਾਮ ਇਸ ਕਰਕੇ ਲੱਗ ਗਿਆ ਵੀ ਸੁਖਦੇਵ ਸਿੰਘ ਢੀਂਡਸਾ ਜਿਹੜੇ ਨੇ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਜੁਆਇਨ ਕਰਨ ਜਾ ਰਹੇ ਨੇ। ਅੱਜ ਸ਼ਾਮ ਤੱਕ ਉਮੀਦ ਹੈ ਕਿ ਇਹਦਾ ਅਧਿਕਾਰਕ ਐਲਾਨ ਜਿਹੜਾ ਕਰ ਦਿੱਤਾ ਜਾਵੇਗਾ। ਸੁਖਦੇਵ ਸਿੰਘ ਢੀਂਡਸਾ ਇੱਕ ਵਾਰ ਫੇਰ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚ ਆਪਣੀ ਪਾਰਟੀ ਨੂੰ ਰਲਾ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਉਹ ਪੱਲਾ ਫੜਨ ਜਾ ਰਹੇ ਨੇ। ਦਰਅਸਲ ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, ਅੱਜ ਭਲਕੇ ਜਿਹੜਾ ਉਹ ਅਨਾਉਂਸਮੈਂਟ ਵੀ ਹੋ ਜਾਣੀ ਆ ਵੀ ਕਿਹੜੀ ਡੇਟ ਨੂੰ, ਕਿਹੜੇ ਤਰੀਕਾਂ ਨੂੰ ਇਹ ਚੋਣਾਂ ਹੋਣ ਜਾ ਰਹੀਆਂ ਨੇ, ਤਾਂ ਕੈਂਡੀਡੇਟਸ ਦੀ ਭਾਲ ਕੀਤੀ ਜਾ ਰਹੀ ਆ। ਇਸੇ ਦੌਰਾਨ ਖਬਰ ਆਈ ਕਿ ਜਦੋਂ ਸੰਗਰੂਰ ਸੀਟ, ਜਿਹੜੀ ਸੰਗਰੂਰ ਲੋਕ ਸਭਾ ਸੀਟ, ਜਿਹੜੀ ਇਸ ਵੇਲੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਹਲਕਾ, ਜਿੱਥੋਂ ਮੁੱਖ ਮੰਤਰੀ ਭਗਵੰਤ ਮਾਨ ਦੋ ਵਾਰ ਜਿੱਤ ਕੇ ਲੋਕ ਸਭਾ ਪਹੁੰਚੇ, ਉੱਥੋਂ ਕੈਂਡੀਡੇਟ ਕਿਹਨੂੰ ਬਣਾਈਏ, ਤਾਂ ਸਾਹਮਣੇ ਨਾਮ ਆਉਂਦਾ ਪਰਮਿੰਦਰ ਸਿੰਘ ਢੀਂਡਸਾ ਦਾ। ਪਰਮਿੰਦਰ ਸਿੰਘ ਢੀਂਡਸਾ ਸੁਖਦੇਵ ਸਿੰਘ ਢੀਂਡਸਾ ਦੇ ਸੁਪੁੱਤਰ ਨੇ ਔਰ ਅਕਾਲੀ ਭਾਜਪਾ ਸਰਕਾਰ ਵੇਲੇ, ਜਦੋਂ ਪੰਜਾਬ ਦੇ ਵਿੱਚ ਅਕਾਲੀ ਭਾਜਪਾ ਸਰਕਾਰ ਸੀ, ਉਸ ਵੇਲੇ ਫਾਈਨੈਂਸ ਮਿਨਿਸਟਰ ਵੀ ਰਹੇ ਆ। ਇਹ ਤੋਂ ਪਹਿਲਾਂ ਮਨਪ੍ਰੀਤ ਬਾਦਲ ਫਾਈਨੈਂਸ ਮਿਨਿਸਟਰ ਹੁੰਦੇ ਸੀ। ਜਦੋਂ ਮਨਪ੍ਰੀਤ ਬਾਦਲ ਨੇ ਬਗਾਵਤ ਕਰ ਦਿੱਤੀ ਤਾਂ ਇਹ ਜਿਹੜੀ ਜ਼ਿੰਮੇਵਾਰੀ ਆ ਪਰਮਿੰਦਰ ਸਿੰਘ ਢੀਂਡਸਾ ਨੂੰ ਦਿੱਤੀ ਗਈ ਸੀ। ਸੋ ਇਹ ਵੀ ਜਿਹੜੀਆਂ ਸਿਆਸੀ ਗੱਲਾਂ ਤੇਜ਼ ਹੋ ਗਈਆਂ ਨੇ, ਇਹ ਵੀ ਕਿਆਸਰਾਈਆਂ ਤੇਜ਼ ਹੋ ਗਈਆਂ ਨੇ ਵੀ ਜਦੋਂ ਸੁਖਦੇਵ ਸਿੰਘ ਢੀਂਡਸਾ ਆਪਣੀ ਪਾਰਟੀ ਨੂੰ ਰਲਾਉਣਗੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚ, ਤਾਂ ਉਸੇ ਦੌਰਾਨ ਇਹ ਵੀ ਐਲਾਨ ਹੋ ਜਾਣਾ ਵੀ ਸੰਗਰੂਰ ਲੋਕ ਸਭਾ ਸੀਟ ਤੋਂ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਆ ਉਹ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਲੜਨਗੇ। ਦਰਅਸਲ ਦੋਵਾਂ ਦਰਮਿਆਨ ਕਨਫਲਿਕਟ ਉਦੋਂ ਪੈਦਾ ਹੋਇਆ ਸੀਗਾ ਜਦੋਂ ਕਿਸਾਨੀ ਬਿੱਲ ਲਿਆਏ ਗਏ ਸੀਗੇ, ਜਦੋਂ ਕੇਂਦਰ ਦੀ ਮੋਦੀ ਸਰਕਾਰ ਕਿਸਾਨ ਵਿਰੋਧੀ ਕਾਨੂੰਨ ਲੈ ਕੇ ਆਈ ਸੀ, ਤਾਂ ਉਸ ਦੌਰਾਨ ਸੁਖਦੇਵ ਸਿੰਘ ਢੀਂਡਸਾ ਨੇ ਕਿਸਾਨਾਂ ਦੇ ਹੱਕ ਵਿੱਚ ਨਾਅਰਾ ਮਾਰਦਿਆਂ ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਅੱਡ ਕਰ ਲਿਆ ਸੀ। ਵੀਹ ਸੌ ਬਾਈ ਦੀਆਂ ਜਦੋਂ ਚੋਣਾਂ ਆਈਆਂ ਤਾਂ ਉਸ ਤੋਂ ਪਹਿਲਾਂ ਸੁਖਦੇਵ ਸਿੰਘ ਢੀਂਡਸਾ ਤੇ ਰਣਜੀਤ ਸਿੰਘ ਬ੍ਰਹਮਪੁਰਾ ਮਰਹੂਮ, ਇਹਨਾਂ ਨੇ ਆਪਣੀ ਪਾਰਟੀ ਬਣਾ ਲਈ ਸੀਗੀ ਸ਼੍ਰੋਮਣੀ ਅਕਾਲੀ ਦਲ ਸੰਯੁਕਤ, ਜਿਹਨੂੰ ਅੰਗਰੇਜ਼ੀ ਦੇ ਵਿੱਚ ਯੂਨਾਈਟਿਡ ਵੀ ਕਹਿੰਦੇ ਆ। ਪਰ ਉਸ ਤੋਂ ਬਾਅਦ ਜਦੋਂ ਰਣਜੀਤ ਸਿੰਘ ਬ੍ਰਹਮਪੁਰਾ ਅਕਾਲ ਚਲਾਣਾ ਕਰ ਗਏ, ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ, ਤਾਂ ਦੱਸਿਆ ਜਾਂਦਾ ਵੀ ਸੁਖਦੇਵ ਸਿੰਘ ਢੀਂਡਸਾ ਹੋਣੀ ਇਕੱਲੇ ਰਹਿ ਗਏ ਸੀਗੇ। ਇਹ ਚਾਹੁੰਦੇ ਸੀਗੇ ਵੀ ਕਿਸੇ ਪਾਰਟੀ ਦੇ ਨਾਲ ਸਾਡਾ ਗੱਠਜੋੜ ਹੋ ਜਾਵੇ। ਤਾਂ ਜਦੋਂ ਸੁਖਬੀਰ ਬਾਦਲ ਹੋਣਾਂ ਨੇ ਮਾਫੀ ਮੰਗੀ ਤਾਂ ਉਸ ਤੋਂ ਬਾਅਦ ਸੁਖਦੇਵ ਸਿੰਘ ਢੀਂਡਸਾ ਨੂੰ ਇਦਾਂ ਲੱਗਾ ਵੀ ਸਾਨੂੰ ਇੱਕ ਵਾਰ ਫੇਰ ਤੋਂ ਇਕੱਠੇ ਹੋ ਜਾਣਾ ਚਾਹੀਦਾ। ਪਰ ਇੱਥੇ ਸਵਾਲ ਇੱਕ ਇਹ ਹੋਰ ਵੀ ਹੈ ਕਿ ਅੰਦਰ ਖਾਤੇ ਤਾਂ ਅਕਾਲੀ ਦਲ ਇਹ ਵੀ ਚਾਹੁੰਦਾ ਵੀ ਭਾਜਪਾ ਦੇ ਨਾਲ ਸਾਡਾ ਗੱਠਜੋੜ ਹਾਲੇ ਵੀ ਹੋ ਜਾਵੇ, ਕਿਉਂਕਿ ਹਾਲ ਹੀ ਦੇ ਵਿੱਚ ਅਸੀਂ ਦੇਖਿਆ ਕਿ ਸੁਨੀਲ ਜਾਖੜ ਉਹਨਾਂ ਨੇ ਕਿਹਾ ਵੀ ਜੇ ਲੋਕ ਚਾਹੁੰਦੇ ਆ ਤਾਂ ਸਾਡਾ ਗੱਠਜੋੜ ਹੋ ਜਾਣਾ ਚਾਹੀਦਾ। ਪਰ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਜਿਹੜੇ ਆ ਉਹ ਇੱਕ ਵਾਰ ਫੇਰ ਅਕਾਲੀ ਦਲ ਬਾਦਲ 'ਚ ਜਾ ਰਹੇ ਆ ਆਪਣੀ ਪਾਰਟੀ ਸਮੇਤ, ਔਰ ਦੂਜੇ ਪਾਸੇ ਜਿਹੜੀ ਪਾਰਟੀ 'ਚੋਂ ਜਾ ਰਹੇ ਆ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਉਹ ਕਾਹਲੀ ਆ ਵੀ ਭਾਜਪਾ ਦੇ ਨਾਲ ਸਮਝੌਤਾ ਹੋ ਜਾਵੇ। ਸੋ ਕਿਤੇ ਨਾ ਕਿਤੇ ਸਥਿਤੀ ਜਿਹੜੀ ਆ ਇੱਕ ਵਾਰ ਫੇਰ ਫਸ ਸਕਦੀ ਆ ਵੀ ਜੇ ਕਿਤੇ ਅਕਾਲੀ ਦਲ ਨੇ, ਜੇ ਸ਼ਬਦ ਮੈਂ ਵਰਤ ਰਿਹਾ ਵੀ ਜੇ ਕਿਤੇ ਅਕਾਲੀ ਦਲ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਭਾਜਪਾ ਦੇ ਨਾਲ ਹੱਥ ਮਿਲਾ ਲਿਆ ਤਾਂ ਸਥਿਤੀ ਜਿਹੜੀ ਆ ਫੇਰ ਡਾਵਾਂਡੋਲ ਹੋ ਜਾਏਗੀ। ਪਰ ਫਿਲਹਾਲ ਜਿਹੜੀਆਂ ਖਬਰਾਂ ਇਹੀ ਨੇ ਕਿ ਸੁਖਦੇਵ ਸਿੰਘ ਢੀਂਡਸਾ ਅੱਜ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਜੁਆਇਨ ਕਰਨਗੇ। ਸੁਖਦੇਵ ਸਿੰਘ ਢੀਂਡਸਾ ਨੂੰ ਪਦਮ ਵਿਭੂਸ਼ਣ ਵੀ ਦਿੱਤਾ ਗਿਆ ਸੀ। ਜਿਸ ਵੇਲੇ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ ਵਾਜਪਾਈ ਗਵਰਨਮੈਂਟ ਸੀਗੀ, ਉਸ ਦੌਰਾਨ ਇਹ ਮੰਤਰੀ ਵੀ ਰਹੇ ਆ। ਇਹਨਾਂ ਨੇ ਆਪਣਾ ਜਿਹੜਾ ਸਿਆਸੀ ਕਰੀਅਰ ਹੈ ਇਹ ਕਾਲਜ ਪੋਲਿਟਿਕਸ ਤੋਂ ਸਟਾਰਟ ਕੀਤਾ ਸੀ। ਉਸ ਤੋਂ ਬਾਅਦ ਪਿੰਡ ਦੇ ਸਰਪੰਚ ਬਣੇ, ਉੱਭਾਵਾਲ ਇਹਨਾਂ ਦਾ ਜੱਦੀ ਪਿੰਡ ਆ, ਉੱਥੋਂ ਸਰਪੰਚ ਬਣਦੇ ਆ। ਫਿਰ ਇਹ ਧਨੌਲਾ ਤੋਂ ਬਤੌਰ ਜਿਹੜਾ ਵਿਧਾਨ ਸਭਾ ਪਹੁੰਚਦੇ ਆ, ਆਜ਼ਾਦ ਜਿੱਤਦੇ ਆ। ਉਸ ਤੋਂ ਬਾਅਦ ਅਕਾਲੀ ਦਲ ਜੁਆਇਨ ਕਰ ਲੈਂਦੇ ਆ, ਸੁਨਾਮ ਤੋਂ ਜਿੱਤਦੇ ਆ। ਫਿਰ ਕਰਦੇ ਕਰਦੇ ਇਹਨਾਂ ਦਾ ਜਿਹੜਾ ਸਫ਼ਰ ਚੱਲਦਾ ਤਾਂ ਫਿਰ ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਜੁਆਇਨ ਕਰ ਲੈਂਦੇ ਆ ਔਰ ਉਸ ਦੌਰਾਨ ਮੰਤਰੀ ਵੀ ਰਹਿੰਦੇ ਆ। ਤੇ ਵੀਹ ਸੌ ਇੱਕੀ ਦੇ ਵਿੱਚ ਵਖਰੇਵਾਂ ਹੋ ਗਿਆ ਸੀਗਾ ਤੇ ਅੱਜ ਵੀਹ ਸੌ ਚੌਵੀ ਦੇ ਵਿੱਚ ਇੱਕ ਵਾਰ ਫੇਰ ਤੋਂ ਇਕੱਠੇ ਹੋਣ ਜਾ ਰਹੇ ਆ, ਜਦੋਂ ਸਿਰ ਦੇ ਉੱਤੇ ਲੋਕ ਸਭਾ ਚੋਣਾਂ ਆ ਖੜੀਆਂ ਨੇ।
Subscribe to One India channel and never miss an update.